ਅੱਜ ਕੱਲ੍ਹ ਨਬਾਰਡ 'ਚ ਲੱਗੇ ਹੋਏ ਆ, ਉਹ ਜਨਰਲ ਸਕੱਤਰ ਤੇ ਤੇ ਮੈਨੂੰ ਉਹਨਾਂ ਨੇ ਸਕੱਤਰ ਲਾਤਾ। ਅਸੀਂ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਦੇ ਨਾਟਕ ਸੈਸੋ ਮੋਹਾਲੀ ਵੱਲੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਣੇ, ਜਿੰਨੇ ਵੀ ਸਮਾਗਮ ਹੋਣੇ, ਤੇ ਉੱਥੇ ਹੀ ਮੈਨੂੰ ਉਹਨਾਂ ਨੇ ਦੱਸਿਆ, ਕਿਉਂਕਿ ਮੈਂ ਐਮਏ ਕਰਦਾ ਤਾ ਉਸ ਟਾਈਮ, ਕਿ ਮੇਰੇ ਮੁੰਡੇ ਦੋਨੇ ਸੰਜੀਵਨ ਤੇ ਰਣਜੀਵਨ ਇਹ ਵੀ ਨਾਟਕ ਕਰਦੇ ਆ, ਵੀ ਤੁਸੀਂ ਵੀ ਜੁੜੋ, ਨਾਟਕ ਕਰੋ। ਮੈਂ ਤਾਂ ਕਦੇ ਕਰਿਆ ਨਹੀਂ ਤਾ ਨਾਟਕ, ਸਾਹਿਤ ਦਾ ਸ਼ੌਂਕ ਤਾ, ਨਾਟਕ ਨਹੀਂ ਕਦੇ। ਮੈਂ ਜ਼ਿੰਦਗੀ ਵਿੱਚ ਪਹਿਲਾ ਨਾਟਕ ਆਪਣਾ ਭਾਬੀ ਮੈਨਾ, ਜਿਹੜਾ ਕਿ ਗੁਰਬਖਸ਼ ਸਿੰਘ ਪੀਤਲ ਦੀ ਕਹਾਣੀ ਬਹੁਤ ਮਸ਼ਹੂਰ, ਸਭ ਨੇ ਪੜ੍ਹੀ ਹੋਈ ਆਪਾਂ ਨੇ। ਉਹ ਸੰਜੀਵਨ ਨੇ ਉਸ ਕਹਾਣੀ ਨੂੰ ਰੂਪਾਂਤਰਿਤ ਕੀਤਾ ਨਾਟਕ 'ਚ। ਟੈਗੋਰ ਥੀਏਟਰ ਚੰਡੀਗੜ੍ਹ ਅਸੀਂ ਇਹ ਨਾਟਕ ਖੇਲਿਆ, ਮੇਰਾ ਛੋਟਾ ਜਿਹਾ ਰੋਲ ਤਾ, ਪਰ ਉੱਥੋਂ ਮੈਨੂੰ ਇੱਕ ਚੇਟਕ ਲੱਗ ਗਈ ਰੰਗਮੰਚ ਵੱਲ ਜੁੜਨ ਦੀ ਤੇ ਇਹਨਾਂ ਦੇ ਪਰਿਵਾਰ ਨਾਲ, ਕਿਉਂਕਿ ਉਸ ਤੋਂ ਬਾਅਦ ਜਿੰਨੇ ਵੀ ਅਸੀਂ ਨਾਟਕ ਖੇਡੇ, ਉਹ ਜ਼ਿਆਦਾਤਰ ਧੀਰ ਸਾਹਿਬ ਦੀ ਜਿਹੜੀ ਕਹਾਣੀ ਹੈ ਇਹਨਾਂ ਪਰ ਖੇਡੇ। ਫਿਰ ਉਹ ਵੀ ਅਕਸਰ ਉਹਨਾਂ ਰਿਹਰਸਲਾਂ ਦੌਰਾਨ ਜਾਂ ਸਾਡੇ ਸਾਹਿਤ ਸਭਾ ਦੇ ਸਮਾਗਮਾਂ ਮੌਕੇ ਉਹ ਵੀ ਪੂਰੀ ਸਰਗਰਮ ਜਿਹੜੀ ਭੂਮਿਕਾ ਉਹ ਨਿਭਾਉਂਦੇ ਨੇ। ਕਿੰਨਾ ਕਿੰਨਾ ਘੰਟੇ ਅਸੀਂ ਇਕੱਠੇ ਬੈਠ ਕੇ ਗੱਲਾਂ ਮਾਰਦੇ ਰਹਿੰਦੇ, ਕਿਉਂਕਿ ਧੀਰ ਸਾਹਿਬ ਦਾ ਜੋ ਦਾਇਰਾ ਹੈ ਜਾਂ ਜੋ ਉਹਨਾਂ ਦਾ ਨਾਮ ਆ ਪੰਜਾਬੀਅਤ ਦੇ ਵਿੱਚ, ਉਹ ਜਦੋਂ ਬਾਹਰ ਦੇ ਬੰਦਾ ਦੇਖਦਾ ਹੈ, ਬੜਾ ਨਾਮ ਆਪਾਂ ਦੇਖਦੇ ਹਾਂ ਧੀਰ ਸਾਹਿਬ, ਪਰ ਜਦੋਂ ਆਮ ਗੱਲਾਂ ਬਾਤਾਂ ਕਰਦੇ ਆ, ਤੁਰਦੇ ਫਿਰਦੇ ਆ, ਇਕੱਠੇ ਕੰਮ ਕਰਦੇ ਆ, ਫਿਰ ਉਹ ਜਿਵੇਂ ਇੱਕ ਤੁਹਾਡਾ ਸਾਥੀ ਆ, ਤੁਹਾਡਾ ਦੋਸਤ ਆ, ਤੇ ਤੁਸੀਂ ਉਸ ਤਰ੍ਹਾਂ ਉਹਨਾਂ ਨਾਲ ਵਿਚਰਦੇ ਆ। ਤੇ ਇਸ ਲਈ ਅਹ, ਇਹਨਾਂ ਦੇ ਪਰਿਵਾਰ ਨਾਲ ਰਲ ਕੇ ਜੇ ਅਸੀਂ ਨਾਟਕ ਖੇਲਣ ਕਲਕੱਤੇ ਗਏ, ਭੋਪਾਲ ਗਏ, ਦਿੱਲੀ ਗਏ ਜਾਂ ਕਿੱਥੇ ਕਿੱਥੇ ਗਏ ਅਸੀਂ, ਤਾਂ ਧੀਰ ਸਾਹਿਬ ਦਾ ਜਿਹੜਾ ਸਾਥ ਆ ਜਾਂ ਉਹਨਾਂ ਦੀ ਉਹ ਗੱਲਬਾਤ ਆ ਜਾਂ ਜੋ ਉਹਨਾਂ ਦਾ ਸੁਨੇਹਾ ਹੈ, ਉਹ ਸਾਡੇ ਨਾਲ ਨਾਲ ਹਮੇਸ਼ਾ ਤੁਰਦਾ ਰਿਹਾ। ਕਿਉਂਕਿ ਇਹਨਾਂ ਦਾ ਜਿਹੜਾ ਪਿਛੋਕੜ ਆ, ਉਹ ਪਿੰਡ ਆ ਡਡਹੇੜੀ, ਜਿੱਥੇ ਹੁਣ ਅਸੀਂ ਲਾਇਬ੍ਰੇਰੀ ਬਣਾਈ ਹੈ, ਡਡਹੇੜੀ ਪਿੰਡ। ਉੱਥੇ ਮੇਰਾ ਦੋਸਤ ਜਗਵਿੰਦਰ ਸਿੰਘ ਗਰੇਵਾਲ, ਉਹ ਵੀ ਉਸੇ ਪਿੰਡ ਦਾ। ਉਹਨਾਂ ਨੇ ਸਰਗਰਮ ਹੋ ਕੇ ਸੰਤੋਖ ਸਿੰਘ ਧੀਰ ਉਹਨਾਂ ਦੀ ਯਾਦ ਵਿੱਚ ਡਡਹੇੜੀ ਪਿੰਡ ਵਿੱਚ ਇੱਕ ਲਾਇਬ੍ਰੇਰੀ ਬਣਾਈ। ਇਹਨਾਂ ਦੇ ਪਿਤਾ ਗਿਆਨੀ ਈਸ਼ਰ ਸਿੰਘ, ਉਹ ਬੜੇ ਧਾਰਮਿਕ ਸੁਭਾਅ ਤਾ ਉਹਨਾਂ ਦਾ। ਈਵਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਰਹੇ ਉਹ।
ਇਹ ਸਭ ਤੋਂ ਬੜੇ ਤੇ ਧੀਰ ਸਾਹਿਬ, ਇਸ ਲਈ ਇਹਨਾਂ ਉੱਤੇ ਪਰਿਵਾਰ ਦਾ ਵਜ਼ਨ ਵੀ ਤਾਂ, ਜ਼ਿੰਮੇਵਾਰੀ ਤੀ, ਤਾਂ ਛੇਤੀ ਉਹ ਆਪਣੇ ਜਿਹੜਾ ਪਿਤਾ ਪੁਰਖੀ ਕਿੱਤਾ ਦਾ ਇਹਨਾਂ ਦਾ, ਅਹ ਕਮੀਜ਼ ਵਗੈਰਾ ਬਣਾਉਣਾ, ਸੂਟ ਬਣਾਉਣੇ ਜਾਂ ਹੋਰ ਇਸ ਤਰ੍ਹਾਂ, ਇਹ ਉਹ ਬਣਾਉਣ ਲੱਗ ਗਏ। ਪਰ ਚੇਟਕ ਪੜ੍ਹਾਈ ਦੀ ਹੈਗੀ ਸੀ, ਇਸ ਲਈ ਅੰਤਲੇ ਸਮੇਂ ਤੱਕ, ਕਿਉਂਕਿ ਇਹਨਾਂ ਨੇ ਸਰੀਰ ਆਪਣਾ ਦਾਨ ਕਰਿਆ ਤਾ ਪੀਜੀਆਈ ਨੂੰ, ਅੰਤਲੇ ਸਮੇਂ ਤੱਕ ਧੀਰ ਸਾਹਿਬ ਪੰਜਾਬੀ ਦੇ ਬਹੁਤ ਥੋੜ੍ਹੇ ਲੇਖਕ ਹੋਣੇ ਆ ਜਿਨ੍ਹਾਂ ਨੂੰ ਕੁੱਲ ਵਕਤੀ ਲੇਖਕ ਕਿਹਾ ਜਾਂਦਾ। ਕੁੱਲ ਵਕਤੀ ਵੀ ਮੈਂ ਕੋਈ ਕੰਮ ਨਹੀਂ ਕਰਨਾ, ਆਹੀ ਕੰਮ ਕਰਨਾ, ਲਿਖਣ ਪੜ੍ਹਨ ਦਾ। ਉਸ ਸਮੇਂ ਇਹ ਫੈਸਲਾ ਲੈਣਾ ਬੜੀ ਵੱਡੀ ਗੱਲ ਮੰਨੀ ਜਾਂਦੀ ਸੀ ਕਿ ਧੀਰ ਸਾਹਿਬ ਕੋਈ ਹੋਰ ਕੋਈ ਕੰਮ ਨਹੀਂ ਕਰਨਗੇ, ਸਾਹਿਤ ਦਾ ਕੰਮ ਹੀ ਕਰਨਗੇ। ਪਰ ਪਰਿਵਾਰ ਪਰਿਵਾਰ ਵੀ ਪਾਲਣਾ, ਜ਼ਿੰਮੇਵਾਰੀਆਂ ਵੀ ਆ, ਬੱਚੇ ਵੀ ਆ, ਮੋਹਾਲੀ ਵਰਗੇ ਸ਼ਹਿਰ 'ਚ ਰਿਹਾਇਸ਼ ਵੀ ਆ, ਇਸ ਲਈ ਬੜੇ ਉਹਨਾਂ ਨੂੰ ਸਮੱਸਿਆਵਾਂ ਨਾਲ ਦੋ ਚਾਰ ਵੀ ਹੋਣਾ ਪਿਆ। ਪਰ ਉਹਨਾਂ ਨੇ ਕਦੇ ਵੀ ਆਪਣੀ ਜਿਹੜੀ ਇਹ ਜੋ ਠਾਣਿਆ ਤਾਂ ਕਿ ਮੈਂ ਕੁੱਲ ਵਕਤ ਲੇਖਕ ਰਹਿਣਾ ਹੈ ਤੇ ਰਹਿਣਾ ਹੈ। ਇਸ ਵਾਸਤੇ ਇਹਨਾਂ ਨੂੰ ਲਗਾਤਾਰਤਾ ਦੇ ਨਾਲ ਵੱਡੀ ਗਿਣਤੀ ਵਿੱਚ ਸਾਹਿਤ ਇਹਨਾਂ ਨੇ ਰਚਿਆ। ਇਹੋ ਜਿਹਾ ਸਾਹਿਤ ਵੀ ਰਚਿਆ ਕਿ ਜਿਹੜਾ ਨਾਲ ਦੀ ਨਾਲ ਅਖਬਾਰਾਂ ਵਿੱਚ ਪ੍ਰਕਾਸ਼ਿਤ ਹੁੰਦਾ ਰਿਹਾ, ਨਾਲ ਦੀ ਨਾਲ, ਨਾਲ ਦੀ ਨਾਲ ਨਿਊ ਡਾਇਰੀ, ਮੇਰੀ ਡਾਇਰੀ ਦੇ ਪੰਨੇ, ਝਾੜੀਆਂ ਦੇ ਫੁੱਲ, ਜਗਬਾਣੀ ਵਿੱਚ ਲਗਾਤਾਰਤਾ ਦੇ ਨਾਲ ਇਹ ਲਿਖਦੇ ਰਹੇ, ਕਿਉਂਕਿ ਇਹਨਾਂ ਦਾ ਕੰਮ ਹੀ ਲਿਖਣਾ ਹੋ ਗਿਆ, ਲਿਖਣਾ ਜਿਹੜਾ ਕਾਰਜ ਦਾ ਕੰਮ ਹੀ ਹੋ ਗਿਆ। ਫਿਰ ਜਦੋਂ ਇਹ ਕੇਂਦਰੀ ਪੰਜਾਬੀ ਲੇਖਕ ਸਭਾ ਦੀਆਂ ਚੋਣਾਂ 'ਚ ਖੜੇ, ਮੇਰੇ ਵਾਸਤੇ ਬੜੀ ਸਮੱਸਿਆ ਪੈਦਾ ਹੋ ਗਈ, ਕਿਉਂਕਿ ਗੁਰਸ਼ਰਨ ਭਾਜੀ ਨਾਲ ਮੈਂ ਸਿੱਧਾ ਜੁੜਿਆ ਹੋਇਆ ਤਾ, ਮੈਂ ਵੀ ਨਾਟਕ ਕਰਦਾ, ਰੰਗਮੰਚ ਕਰਦਾ ਤਾ ਗੁਰਸ਼ਰਨ ਭਾਜੀ ਨਾਲ, ਇਹਨਾਂ ਦੇ ਪਰਿਵਾਰ ਨਾਲ ਜੁੜਿਆ ਹੋਇਆ ਤਾ, ਧੀਰ ਸਾਹਿਬ ਦੇ ਪਰਿਵਾਰ ਨਾਲ। ਜਦੋਂ ਫਿਰ ਦੋਨੇ ਧਿਰਾਂ ਆਹਮੋ ਸਾਹਮਣੇ ਖੜੀਆਂ ਹੁੰਦੀਆਂ ਤਾਂ ਸਾਨੂੰ ਬੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ, ਕਿਉਂਕਿ ਸੰਜੀਵਨ ਦਾ ਵੀ ਇਹੀ ਹਾਲ ਤਾ। ਇੱਕ ਪਾਸੇ ਤਾਂ ਸੰਜੀਵਨ ਦਾ ਤਾਇਆ ਖੜਾ ਵੋਟਾਂ ਵਿੱਚ, ਦੂਜੇ ਪਾਸੇ ਰੰਗਮੰਚ ਦੇ ਤੌਰ ਤੇ ਉਹਦਾ ਰੰਗਮੰਚੀ ਸਾਥੀ ਗੁਰਸ਼ਰਨ ਸਿੰਘ, ਜਿਹਨੂੰ ਭਾਈ ਮੰਨਾ ਸਿੰਘ ਕਰਕੇ ਜਾਣਦੇ ਆ, ਉਹ ਖੜੇ ਆ। ਫਿਰ ਦੋ ਆਰਟੀਕਲ ਪੰਜਾਬੀ ਟ੍ਰਿਬਿਊਨ 'ਚ ਉਸ ਸਮੇਂ ਦੌਰਾਨ ਲੱਗੇ, ਜਿਹੜੇ ਕਿ ਸੰਤੋਖ ਸਿੰਘ ਧੀਰ ਨੇ ਆਪਣੀ ਕਲਮ 'ਚ ਲਿਖੇ। ਉੱਥੇ ਵਿੱਚ ਲਿਖਦੇ ਆ ਉਹ ਵੀ ਭਾਵੇਂ ਮੈਂ ਜਿੱਤ ਗਿਆ, ਪਰ ਜਿੱਤ ਕੇ ਵੀ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਮੈਂ ਹਾਰ ਗਿਆ, ਕਿਉਂਕਿ ਸਭਾ ਦੇ ਕੰਮ ਕਰਨ ਲੱਗਿਆ ਵੀ ਕਹਿੰਦੇ ਸਾਨੂੰ ਬੜੀਆਂ ਜਿਹੜੇ ਵੋਟਾਂ ਲੈਣ ਵਾਸਤੇ ਬੜੀਆਂ ਗੱਲਾਂ ਜਿਹੜੀਆਂ ਇੱਧਰ ਉੱਧਰ ਕਰਨੀਆਂ ਪੈਂਦੀਆਂ, ਵੀ ਮੈਂ ਤਾਂ ਕਦੇ ਇਹੋ ਜਿਹਾ ਮੁੜ ਕੇ ਕਦੇ ਕੰਮ ਕੀਤਾ ਨਹੀਂ। ਪਰ ਉਸ ਸਮੇਂ ਦੌਰਾਨ ਵੀ ਸੰਤੋਖ ਸਿੰਘ ਧੀਰ ਹੋਰਾਂ ਨਾਲ ਮੇਰੀ ਬੜੇ, ਕਿਉਂਕਿ ਵਿਚਾਰ ਤਾਂ ਉਹ ਹੈ ਤਾਂ ਬੇਬਾਕ ਤੇ। ਇੱਕ ਵਾਰੀ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ ਇੰਨੇ ਬੇਬਾਕ ਤੇ, ਮਤਲਬ ਕੇਂਦਰੀ ਪੰਜਾਬੀ ਲੇਖਕ ਸਭਾ ਵੱਲੋਂ ਅਸੀਂ ਸਮਾਗਮ ਕਰਾਇਆ, ਵਰਕਸ਼ਾਪ ਦੀ ਸ਼ਾਇਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ, ਤੇ ਉਹਦੇ ਵਿੱਚ ਕਾਫੀ ਬੰਦੇ ਇਨਵੋਲਵ ਕਰ ਲਏ, ਕਿਉਂਕਿ ਮੁੱਖ ਕੰਮ ਜਿਹੜੀ ਕੇਂਦਰੀ ਸਭਾ ਕਰਦੀ ਸੀ ਤਾਂ ਉਹਦੇ ਪਿੱਛੇ ਮੁੱਖ ਕੰਮ ਜਿਹੜਾ ਹੈ ਉਹ ਹੱਥ ਦਾ ਸੰਜੀਵਨ ਦਾ। ਤੇ ਸੰਜੀਵਨ ਕਿਉਂਕਿ ਅਸੀਂ ਇਕੱਠੇ ਨਾਟਕ ਕਰਦੇ ਸੀ, ਇਸ ਲਈ ਮੈਂ ਵੀ ਉਹਨਾਂ ਨਾਲ ਹੀ ਹੁੰਦਾ ਸੀ। ਤੇ ਜਦੋਂ ਮੁੱਖ ਮੰਤਰੀ ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬੈਠੇ ਉਹ ਧੀਰ ਸਾਹਿਬ ਦੇ ਨਾਲ, ਮੰਗ ਰੱਖੀ ਧੀਰ ਸਾਹਿਬ ਨੇ ਵੀ ਸਾਨੂੰ ਲੇਖਕਾਂ ਕੋਲ ਘਰ ਨਹੀਂ ਹੈਗਾ ਆਪਣਾ, ਸਾਨੂੰ ਘਰ ਦਿਓ, ਮਕਾਨ ਦਿਓ, ਆਪਣੇ ਵਾਸਤੇ ਨਹੀਂ, ਲੇਖਕਾਂ ਵਾਸਤੇ, ਕੇਂਦਰੀ ਪੰਜਾਬੀ ਲੇਖਕ ਸਭਾ ਵਾਸਤੇ। ਤੇ ਇੱਕੋ ਡਿਮਾਂਡ ਰੱਖੀ ਇਹ। ਚੱਲ, ਜਦੋਂ ਬਾਦਲ ਸਾਹਿਬ ਬੋਲੇ, ਉਹ ਕਹਿੰਦੇ, ਭਾਈ ਤੁਸੀਂ ਮੈਨੂੰ ਆਪਣੇ ਵਰਗੇ ਹੀ ਸਮਝੋ, ਮੈਂ ਕੋਈ ਬਾਹਰਲਾ ਨਹੀਂ ਹੈਗਾ, ਮੈਂ ਤੁਹਾਡੇ ਵਾਂਗ ਆ। ਇਹ ਤਾਂ ਮੇਰਾ ਤੁੱਕਾ ਲੱਗ ਗਿਆ ਵੀ ਮੈਂ ਮੁੱਖ ਮੰਤਰੀ ਬਣ ਗਿਆ। ਧੀਰ ਸਾਹਿਬ ਉੱਥੇ ਬੈਠੇ ਬੈਠੇ ਕਹਿੰਦੇ, ਕਹਿੰਦੇ ਬਾਦਲ ਸਾਹਿਬ, ਇਹ ਤੁੱਕਾ ਕਹਿੰਦੇ ਤਿੰਨ ਵਾਰ ਲੱਗ ਗਿਆ, ਇੱਕ ਵਾਰ ਨਹੀਂ ਲੱਗਿਆ, ਇਹ ਤੁੱਕਾ ਕਹਿੰਦੇ ਤਿੰਨ ਵਾਰ ਲੱਗ ਗਿਆ। ਔਰ ਇੰਨੇ ਬੇਬਾਕ ਤੇ ਬੋਲਣ ਨੂੰ।